ਬਾਕੀ ਸ਼੍ਰੀ ਸਾਹਿਬ ਮੇਰੇ ਪਾਇਆ ਸੀਗਾ, ਕੁਛ ਨਹੀਂ ਕਿਹਾ ਸ਼੍ਰੀ ਸਾਹਿਬ ਬਾਰੇ ਤਾਂ, ਕਹਿੰਦੇ ਚਲੇ ਜਾਓ। ਤੇ ਵਧੀਆ ਸੀ ਪ੍ਰੋਗਰਾਮ। ਉਹ ਮੇਰੇ ਇੱਥੇ ਲਮਕੇ ਜਾਂਦੇ ਸੀਗੇ ਤੇ ਇਹਨਾਂ ਨੇ ਮੇਰਾ 500 ਰੁਪਏ ਚਲਾਨ ਕੀਤਾ ਸੀਗਾ। ਪਹਿਲਾਂ ਪਤਾ ਨਹੀਂ ਲੱਗਿਆ, ਜਦੋਂ ਵਾਪਸੀ ਜਾਣ ਲੱਗੇ ਉਹਨਾਂ ਨੇ ਵੇਖ ਲਿਆ ਕਿਤੇ, ਉਦੋਂ ਚਲਾਨ ਕਰਤਾ। ਲਓ ਵੀ ਪਹੁੰਚ ਗਏ ਪੂਰੇ ਸਵਾ ਘੰਟੇ ਦੇ ਵਿੱਚ ਆਪਾਂ ਅਕਸ਼ਰਧਾਮ, ਅਕਸ਼ਰਧਾਮ, ਅਕਸ਼ਰਧਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਵੇਰ ਦਾ ਸਮਾਂ ਕੋਈ 3:30 ਦਾ ਹੋ ਗਿਆ, ਅੰਮ੍ਰਿਤ ਵੇਲਾ, ਤੇ ਆਪਣੀ ਤਿਆਰੀ ਹੈ ਜੀ ਹੁਣ ਇਸ ਟਾਈਮ ਦਿੱਲੀ ਜਾਣ ਨੂੰ। ਵਾਹਿਗੁਰੂ ਵਾਹਿਗੁਰੂ। ਦਿੱਲੀ ਦੀ ਤਿਆਰੀ ਹੈ ਤੇ ਪਰ ਅੱਗੇ ਦਾ ਪ੍ਰੋਗਰਾਮ ਨਹੀਂ ਪਤਾ ਵੀ ਕਿਵੇਂ ਦਾ ਹੈ ਕਿਵੇਂ ਨਹੀਂ। ਹੁਣ ਏਅਰਪੋਰਟ ਤਾਂ ਜਾਣਾ, ਪਰ ਏਅਰਪੋਰਟ ਕੱਲ੍ਹ ਨੂੰ ਜਾਣਾ। ਅੱਜ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਾਂ ਜਾਣਾ ਅਕਸ਼ਰਧਾਮ। ਗੱਡੀ ਆਪਣੀ ਤਿਆਰ ਖੜ੍ਹੀ ਆ, ਉਹ ਖੜ੍ਹੀ ਸਾਹਮਣੇ। ਤੇ ਪਹਿਲਾਂ ਅਕਸ਼ਰਧਾਮ ਕਿਵੇਂ ਪਹੁੰਚਦੇ ਆ, ਕੀ ਪਲਾਨ ਬਣਦਾ, ਕਿੱਧਰ ਜਾਣਾ, ਹਜੇ ਤਾਂ ਇੱਕ ਥਾਂ 'ਤੇ ਹੋਰ ਹੈ, ਹੁਣ ਮੌਕਾ ਦੱਸੂਗਾ ਵੀ ਉੱਧਰ ਕਿਵੇਂ ਜਾਂਦੇ ਆ। ਤੇ ਕਰਦੇ ਹਾਂ ਜੀ ਅੱਜ ਦਾ ਸਫ਼ਰ ਸ਼ੁਰੂ ਅਕਾਲ ਪੁਰਖ ਦੇ ਹੁਕਮ ਦੇ ਨਾਲ, ਵੀ ਸਾਡਾ ਜਿਹੜਾ ਦਾਣਾ ਖਿਲਾਰਿਆ ਵਾ ਵਾਹਿਗੁਰੂ ਨੇ ਇੱਧਰ ਉੱਧਰ ਡਰਾਈਵਰਾਂ ਦਾ, ਸੋ ਅੱਜ ਉਹ ਚੁਗਣ ਜਾਂਦੇ ਹਾਂ, ਦੇਖਦੇ ਹਾਂ ਕਿੱਥੇ ਕਿੱਥੇ ਚੁਗਦੇ ਹਾਂ। ਠੀਕ ਹੈ ਜੀ, ਸੋ ਬਣੇ ਰਹੋ ਸਫ਼ਰ ਦੇ ਨਾਲ। ਦਿੱਲੀ ਦਾ ਸਫ਼ਰ ਤੁਸੀਂ ਵੇਖਿਆ ਹੋਇਆ, ਹੁਣ ਸਿੱਧਾ ਜਾ ਕੇ ਇੱਕ ਦੋ ਥਾਂ ਦਿਖਾ ਦੂੰਗਾ, ਫਿਰ ਸਿੱਧਾ ਅਕਸ਼ਰਧਾਮ ਦੀ ਯਾਤਰਾ ਸ਼ੁਰੂ ਕਰਾਂਗੇ ਵੀ ਕਿਵੇਂ ਜਾਣਾ ਉੱਥੇ। ਮੈਟਰੋ 'ਤੇ ਜਾਵਾਂਗੇ, ਕੋਈ ਗੱਡੀ ਲੈ ਕੇ ਨਹੀਂ ਮੈਂ ਜਾ ਰਿਹਾ ਗਾ। ਬਾਕੀ ਰਾਹ ਪਿਆ ਜਾਣੀ ਹੈ ਤੇ ਵਾਹ ਪਿਆ ਜਾਣੀ ਹੈ। ਚੜ੍ਹਦੀ ਕਲਾ ਜੀ। ਆ ਤਾਂ ਮਹਾਰਾਜ ਨੇ ਨਾ ਬਹੁਤ ਵੱਡੀ ਦਾਤ ਬਖਸ਼ਤੀ ਸਵੇਰੇ ਸਵੇਰੇ ਅੰਮ੍ਰਿਤ ਵੇਲੇ। ਮਹਾਰਾਜ ਦਾ ਪ੍ਰਕਾਸ਼ ਕਰਨ ਦਾ ਸਮਾਂ ਹੋ ਗਿਆ ਸੀਗਾ, ਸੋ ਮਹਾਰਾਜ ਨੇ ਸੇਵਾ ਲੈ ਲਈ। ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ। ਸੋ ਸਮਾਨ ਓਕੇ ਹੋ ਗਿਆ ਜੀ, ਸਮਾਨ ਰੱਖ ਲਿਆ ਗੱਡੀ ਦੇ ਵਿੱਚ। ਵਾਹਿਗੁਰੂ ਜੀ। ਸਮਾਂ 4:01 ਹੋ ਗਿਆ। ਸਮਾਂ 5:06 ਤੇ ਆਪਾਂ ਪਹੁੰਚੇ ਹਾਂ ਭਦੌੜ, ਭਦੌੜ ਰਿਲਾਇੰਸ ਪੰਪ 'ਤੇ, ਜਿੱਥੇ ਕਸਟਮਰ ਕਵੇ ਉੱਥੇ ਰੁਕਣਾ ਹੀ ਪੈਂਦਾ ਫਿਰ। ਉਹ ਜਾਂਦੀ ਪਤਾ ਨਹੀਂ ਆ ਚੰਡੀਗੜ੍ਹ ਵਾਲੀ ਬੱਸ ਜਾਂਦੀ, ਵਾਹ ਕਿਆ ਸਪੀਡ 'ਤੇ ਹੈ। ਤੇ 5 ਵਜੇ ਇੱਥੇ ਪਹੁੰਚੇ ਹਾਂ ਤੇ ਇਸ ਤੋਂ ਅੱਗੇ ਫਿਰ ਬਰਨਾਲੇ ਧਨੌਲੇ ਰੁਕਾਂਗੇ। ਵਾਸ਼ਰੂਮ ਬ੍ਰੇਕ ਹੈ। ਸਮਾਂ 7:30 'ਤੇ ਆਪਾਂ ਇੱਥੇ ਪਹੁੰਚੇ ਸੀਗੇ। ਪਹੁੰਚਣ ਤੋਂ ਬਹੁਤ ਟਾਈਮ ਹੋ ਗਿਆ, 6:45 ਦੇ ਆਏ ਆ, ਵਾਹਵਾ ਟਾਈਮ ਰੁਕ ਗਏ ਬਈ ਅਸੀਂ ਇੱਥੇ। ਚਾਹ ਹੀ ਪੀਤੀ ਇਕੱਲੀ ਪਰ, ਤੇ ਟੈਕਸ ਕਟਾ ਲਿਆ, ਦਿਨ ਚੜ੍ਹ ਗਿਆ। ਸ਼ੁਕਰ ਕਰਦੇ ਹਾਂ ਵਾਹਿਗੁਰੂ ਦਾ, ਪੈਰ ਪੈਰ 'ਤੇ ਵਾਹਿਗੁਰੂ ਦਾ ਸ਼ੁਕਰ ਹੈ ਵੀ ਉਹਨੇ ਸਹੀ ਸਲਾਮਤ ਇੱਥੇ ਪਹੁੰਚਾਇਆ। ਠੀਕ ਹੈ ਜੀ, ਚਲੋ ਜੀ ਚੱਲਦੇ ਹਾਂ ਹੁਣ ਅੱਗੇ ਦਿੱਲੀ ਨੂੰ। ਸੋ ਟਾਈਮ 10:15 ਹੋ ਗਏ ਤੇ ਅਸੀਂ ਇੱਥੇ 9:30 ਪਹੁੰਚ ਗਏ ਸੀਗੇ। 9:30 ਇੱਥੇ ਆ ਗਏ, ਪ੍ਰਸ਼ਾਦਾ ਪਾਣੀ ਛਕਿਆ, ਪਰੌਂਠੇ ਛਕੇ ਤੇ ਹੁਣ ਇੱਥੋਂ ਚੱਲਣ ਲੱਗੇ ਹਾਂ ਅੱਗੇ ਨੂੰ। ਪਰ ਹਜੇ ਤੱਕ ਸਾਨੂੰ ਇਹ ਨਹੀਂ ਪਤਾ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਕਿਵੇਂ ਕਰਾਂ, ਵੀ ਸਿੱਧਾ ਅਕਸ਼ਰਧਾਮ ਜਾਵਾਂਗੇ, ਬਾਬੇ ਕੇ ਗੁਰਦੁਆਰੇ ਗੱਡੀ ਲਾ ਕੇ ਮੈਟਰੋ 'ਤੇ ਅਸੀਂ ਜਾਈਏ। ਕੋਈ ਪ੍ਰੋਗਰਾਮ ਦਾ ਪਤਾ ਨਹੀਂ ਹਜੇ।
ਪਰ ਦਿਨੇ ਦਿਨੇ ਨਾ ਇੱਥੇ ਗੱਡੀਆਂ ਦਾ ਰਸ਼ ਘੱਟ ਹੁੰਦਾ, ਜ਼ਿਆਦਾਤਰ ਰਾਤ ਨੂੰ ਹੁੰਦਾ ਇੱਥੇ, ਮਤਲਬ ਟੈਕਸੀ ਗੱਡੀਆਂ ਆਪਣੀਆਂ। ਸੋ ਸਮਾਂ 11:40 ਤੇ ਆਪਾਂ ਪਹੁੰਚੇ ਹਾਂ ਗੁਰਦੁਆਰਾ ਬਾਬੇ ਕੇ ਏਅਰਪੋਰਟ ਦੇ ਬਿਲਕੁਲ ਬੈਕ ਸਾਈਡ ਤੇ। ਸੋ ਇੱਥੇ ਪਹੁੰਚ ਗਏ ਹਾਂ, ਕਮਰਾ ਲੈ ਲਿਆ ਤੇ ਹੁਣ ਇੱਥੇ ਚਾਹ ਪਾਣੀ ਛਕ ਕੇ ਆਰਾਮ ਨਾਲ ਇੱਥੋਂ ਰੈਸਟ ਕਰਕੇ ਫਿਰ ਅੱਗੇ ਚੱਲਾਂਗੇ। ਹੁਣ ਚਾਹ ਬਣ ਰਹੀ ਹੈ ਚਾਹ ਸਾਡੀ। ਇੱਥੇ ਗੁਰੂ ਘਰ ਦੇ ਵਿੱਚ ਨਾ ਚਾਹ ਪੱਤੀ ਤੇ ਖੰਡ ਦਾ ਸਾਰਾ ਪ੍ਰਬੰਧ ਹੁੰਦਾ, ਗੈਸ ਚੁੱਲ੍ਹੇ ਦਾ, ਪਰ ਦੁੱਧ ਆਪਦਾ ਲੈ ਕੇ ਆਉਣਾ। ਦੁੱਧ ਇੱਧਰਲੇ ਪਾਸੇ ਦੁਕਾਨ ਹੈਗੀ, ਉੱਥੇ ਲੈ ਕੇ ਆ ਸਕਦੇ ਹੋ। ਤੇ ਇੱਥੇ ਆਹ ਲੰਗਰ ਹਾਲ ਹੈ। ਸੋ ਸਮਾਂ 12:30 ਤੇ ਹੁਣ ਸਾਡੀ ਰਵਾਨਗੀ ਹੈ ਇੱਥੋਂ ਅਕਸ਼ਰਧਾਮ ਨੂੰ। ਅਸੀਂ ਇੱਥੋਂ ਕੀ ਹੈ ਮੈਟਰੋ ਲੈ ਕੇ ਚੱਲੇ ਹਾਂ, ਸਿੱਧੀ ਸਿੱਧੀ ਮੈਟਰੋ ਜਿਹੜੀ ਹੈ ਸੈਕਟਰ 8 ਤੋਂ ਅਕਸ਼ਰਧਾਮ ਜਾਂਦੀ ਹੈ। ਸੋ ਉੱਥੋਂ ਅਸੀਂ ਦਰਸ਼ਨ ਮੇਲੇ ਕਰਕੇ, ਪਤਾ ਨਹੀਂ ਮੈਂ ਜਾਊਂਗਾ ਕਿ ਨਹੀਂ ਜਾਊਂਗਾ, ਮੈਨੂੰ ਕਲੀਅਰ ਨਹੀਂਗਾ। ਸੋ ਇਹ ਗੁਰੂ ਘਰ ਹੈ ਗੁਰਦੁਆਰਾ ਬਾਬੇ ਕੇ, ਉੱਪਰ ਲੰਗਰ ਹਾਲ ਹੈ ਤੇ ਥੱਲੜੇ ਪਰਲੇ ਪਾਸੇ ਜਾ ਕੇ ਕਮਰੇ ਆ। 400 ਰੁਪਈਆ 12 ਘੰਟਿਆਂ ਦਾ ਰੇਟ ਹੈ ਬਿਨਾਂ ਏਸੀ ਤੋਂ, ਤੇ 700 ਰੁਪਈਆ ਏਸੀ ਵਾਲੇ ਕਮਰੇ ਦਾ 12 ਘੰਟੇ ਦਾ। ਸੋ ਆਹ ਗੱਡੀ ਖੜ੍ਹੀ ਆ ਆਪਣੀ, ਹੁਣ ਇਹ ਗੱਡੀ ਵੀ ਇੱਥੇ ਸੇਫ ਹੈ ਤੇ ਕਮਰੇ 'ਚ ਲਾ ਕੇ, ਮਤਲਬ ਕਮਰੇ 'ਚ ਸਮਾਨ ਰੱਖ ਕੇ ਤੇ ਹੁਣ ਚੱਲੇ ਆ ਅਕਸ਼ਰਧਾਮ ਨੂੰ। ਤੇ ਉੱਥੋਂ ਸ਼ਾਮ ਨੂੰ ਫ੍ਰੀ ਹੋਵਾਂਗੇ। ਲਾਈਟਿੰਗ ਵਾਲਾ ਸ਼ੋਅ ਹੁੰਦਾ ਸ਼ਾਮ ਨੂੰ 6 ਵਜੇ, ਉਹ ਦੇਖ ਦੂਖ ਕੇ ਜੇ ਤਾਂ ਮੈਂ ਗਿਆ ਠੀਕ ਆ, ਨਹੀਂ ਤਾਂ ਫਿਰ ਵਾਪਸੀ, ਕਿਉਂਕਿ ਅੰਦਰ ਵੀਡੀਓ ਬਣਦੀ ਨਹੀਂ। ਅੰਦਰ ਤਾਂ ਪਤਾ ਨਹੀਂ ਉਹ ਸ਼੍ਰੀ ਸਾਹਿਬ ਜਾਣ ਦੇਣਗੇ ਨਹੀਂ ਮੇਰਾ ਕਿ ਨਹੀਂ ਜਾਣ ਦੇਣਗੇ। ਤੇ ਬਾਕੀ ਵੇਖਦੇ ਹਾਂ ਕੀ ਮਾਹੌਲ ਬਣਦਾ। ਗੁਰਦੁਆਰਾ ਸਾਹਿਬ ਤੋਂ ਬਾਹਰ ਐਂ ਆਟੋ ਮਿਲ ਜਾਂਦੇ ਆ, ਇਹ 20-20 ਰੁਪਏ ਸਵਾਰੀ ਲੈਂਦੀ ਹੈ ਤੇ ਸੈਕਟਰ 8 ਨੰਬਰ ਛੱਡ ਦਿੰਦੇ ਆ। ਹੁਣ ਉੱਥੇ ਜਾ ਕੇ ਮੈਟਰੋ ਲਵਾਂਗੇ ਆਪਾਂ ਅਕਸ਼ਰਧਾਮ ਦੀ। ਡਾਇਰੈਕਟ ਬਲੂ ਲਾਈਨ ਹੈ ਜਿਹੜੀ ਸਿੱਧੀ ਅਕਸ਼ਰਧਾਮ ਜਾਂਦੀ ਹੈ, ਵੈਸੇ ਇਹ ਨੋਇਡਾ ਜਾਂਦੀ ਹੈ ਮੈਟਰੋ। ਆਹਾ, ਤੇ ਇਹ ਆਪਣੀ ਆਹ ਮੈਟਰੋ ਉਹ ਵੀ ਬਿਜਲੀ ਤੇ ਚੱਲਦੀ ਹੈ, ਬੈਟਰੀ ਚੱਲਦੀ ਨਾ ਉਹ ਵੀ ਨਹੀਂ, ਉਹ ਬਿਜਲੀ ਤੇ ਚੱਲਦੀ ਹੈ। ਇਹ 'ਚ ਵੀ ਗਰੰਟੀ ਹੁੰਦੀ ਹੈ। ਓ ਵਾਹਿਗੁਰੂ ਵਾਹਿਗੁਰੂ। ਇੱਥੋਂ ਟਿਕਟ ਲੈ ਕੇ ਸੈਕਟਰ 8 ਤੋਂ ਹੁਣ ਆਪਾਂ ਲਿਫਟ ਤੇ ਚੱਲੇ ਹਾਂ। ਆਪਣੀ ਮੈਟਰੋ ਆਊਗੀ 5 ਮਿੰਟਾਂ ਨੂੰ, ਆਪਾਂ ਉਹ ਸੀਟ ਤੇ ਜਾ ਕੇ ਬਹਿੰਦੇ, ਉੱਥੇ ਬੈਠਣ ਨੂੰ ਥਾਂ ਹੈਗੀ ਆ। ਇਹ ਸਿੱਧੀ ਬਲੂ ਲਾਈਨ ਜਾਂਦੀ ਹੈ ਨੋਇਡਾ ਨੂੰ, ਇਹ ਚੱਲੀ ਹੈ ਦਵਾਰਕਾ 21 ਨੂੰ, ਪਹਿਲਾਂ ਵੀ ਦੱਸਿਆ। ਹੁਣ ਇਹ ਇਧਰਲੇ ਪਾਸੇ ਜਿਹੜਾ ਰਸਤਾ ਹੈ, ਇਧਰਲੇ ਪਾਸੇ ਇਹ ਜਾਂਦਾ ਦਵਾਰਕਾ, ਦਵਾਰਕਾ ਨਹੀਂ ਨੋਇਡਾ ਨੂੰ ਜਾਂਦਾ, ਨੋਇਡਾ ਨੂੰ।
Like and subscribe to this channel.
ਇਹ ਉਹ ਕਸਟਮਰ ਨੇ ਬਸ ਜਿਨ੍ਹਾਂ ਨਾਲ ਮਜਬੂਰੀ ਚ ਆਉਣਾ ਪੈਂਦਾ ਹੈ,
ਇਹ ਕਸਟਮਰ ਫੈਮਿਲੀ ਮੈਂਬਰ ਹੈ।
ਮਾਰੀ ਦਾ ਆਉਣਾ ਪੈਂਦਾ ਮੈਨੂੰ। ਅੱਜ ਪਹਿਲੀ ਵਾਰੀ ਮੈਟਰੋ ਨਾ ਜ਼ਮੀਨ ਤੇ ਮੈਂ ਚੱਲਦੀ ਵੇਖੀ ਹੈ, ਮਤਲਬ ਜ਼ਮੀਨ ਤੇ ਕਹਿਣ ਦਾ ਮਤਲਬ ਪੁਲਾਂ ਤੇ ਵੇਖੀ ਹੈ। ਅੱਜ ਪਹਿਲੀ ਵਾਰੀ ਜਿਵੇਂ ਸਟੇਸ਼ਨ ਤੇ ਟ੍ਰੇਨ ਚੱਲਦੀ ਹੁੰਦੀ ਹੈ ਐਂ ਦੇਖੀ, ਐਂ ਚੱਲਦੀ ਪਈ ਹੈ। ਸਾਰਾ ਮੈਟਰੋ ਦਾ ਇਹ ਕੀ ਨਾਂ ਇਹਦਾ, ਯਮੁਨਾ ਬੈਂਕ, ਇਹਨੂੰ ਯਮੁਨਾ ਬੈਂਕ ਸਟੇਸ਼ਨ ਕਹਿੰਦੇ ਆ। ਤੇ ਇੱਥੇ ਪਹੁੰਚੇ, ਇੱਥੋਂ ਇਹਨੂੰ ਚੇਂਜ ਕਰਨੀ ਆ ਹੁਣ ਆਪਾਂ ਮੈਟਰੋ। ਹੁਣ ਇੱਥੋਂ ਆ ਯਮੁਨਾ ਬੈਂਕ ਆ ਗਿਆ, ਇੱਥੇ ਆ ਕੇ ਫੁੱਲ ਹੋ ਜਾਂਦੀ ਹੈ ਹਮੇਸ਼ਾ। ਇੱਥੇ ਆ ਕੇ ਨਹੀਂ, ਪਿੱਛੇ ਹੀ ਮਤਲਬ ਕਿ ਸੈਕਟਰ 11-12 ਤੋਂ ਹੀ ਫੁੱਲ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਚਲੋ ਜੀ ਚੱਲੀਏ ਬਾਹਰ, ਆਰਾਮ ਨਾਲ ਆਰਾਮ ਨਾਲ ਧੱਕੇ ਮਾਰ ਕੇ।
ਆ ਗਿਆ ਯਮੁਨਾ ਬੈਂਕ। ਇਹ ਤਾਂ ਪੂਰਾ ਸਟੇਸ਼ਨ ਵਾਲਾ ਮਾਹੌਲ ਜਾਂ ਦੂਜਾ ਹੀ ਹੈ, ਜਿਵੇਂ ਨਾਰਮਲ ਹੁੰਦਾ। ਤੇ ਆਪਾਂ ਵੇਟ ਕਰਦੇ ਹਾਂ ਹੁਣ, 2:06 ਤੇ ਆਉਣੀ ਆ ਆਪਣੀ ਦੂਜੀ। ਆਹ ਲਿਖਿਆ ਨੋਇਡਾ ਇਲੈਕਟ੍ਰੋਨਿਕ ਸਿਟੀ। ਇਹ ਜਾਊਗੀ ਹੁਣ ਆਪਣੀ ਅਕਸ਼ਰਧਾਮ, ਅਕਸ਼ਰਧਾਮ ਜਾਊਗੀ ਹੁਣ ਇਹ। ਠੀਕ ਹੈ, ਅਗਲਾ ਸਟੇਸ਼ਨ ਹੈ ਆਪਣਾ ਅਕਸ਼ਰਧਾਮ ਤੇ ਇੱਥੋਂ ਇਹ ਵਿਸ਼ਾਲੀ ਨੂੰ ਨਿਕਲ ਜਾਂਦੀ ਹੈ। ਇਹ ਟ੍ਰੇਨ ਜਿਹੜੀ ਵਿਸ਼ਾਲੀ ਨੂੰ ਨਿਕਲ ਜਾਂਦੀ ਹੈ। ਆਪਣਾ ਨਕਸ਼ਾ ਕਿਤੇ ਵਾਹਿਆ ਹੋਊਗਾ ਆਪਾਂ। ਆ ਰਹੀ ਬਸ, ਆਵੇ ਆ ਯਮੁਨਾ ਬੈਂਕ ਆ ਤੇ ਦੂਜਾ ਸਟੇਸ਼ਨ ਆਪਣਾ ਅਕਸ਼ਰਧਾਮ, ਇੱਥੇ ਲਿਖਿਆ ਹੁੰਦਾ ਨਾ ਆਵੇ, ਆ ਰਿਹਾ ਅਕਸ਼ਰਧਾਮ। ਲੰਗਰ ਦਾ ਪ੍ਰਬੰਧ ਵੀ ਰੱਖ ਰੱਖਿਆ ਇਹਨਾਂ ਨੇ। ਇੱਕ ਚਾਕਲੇਟ ਲੈ ਕੇ ਸਾਰਿਆਂ ਨੂੰ ਵੰਡੀ ਜਾ ਰਹੀ ਹੈ।
प्लेटफॉर्म पर आने वाली है, कृपया पीली रेखा से पीछे रहें।
ਮੈਟਰੋ ਆ ਗਈ, ਮੈਟਰੋ। ਚਲੋ ਵੀ ਮਿੱਤਰੋ, ਲਓ ਵੀ ਪਹੁੰਚ ਗਏ ਪੂਰੇ ਸਵਾ ਘੰਟੇ ਦੇ ਵਿੱਚ ਆਪਾਂ ਅਕਸ਼ਰਧਾਮ, ਅਕਸ਼ਰਧਾਮ, ਅਕਸ਼ਰਧਾਮ। ਤੇ ਆਪਾਂ ਲੈਣੀ ਲਿਫਟ। ਲਿਫਟ ਅੱਗੇ ਲੱਗੀ ਆ, ਉਹ ਲੱਗੀ ਅੱਗੇ। ਚਲੋ ਜੀ, ਲਿਫਟ ਲਈਏ ਹੁਣ, ਅਕਸ਼ਰਧਾਮ ਪਹੁੰਚ ਗਏ। ਸੱਜੇ ਪਾਸੇ ਹੈ ਮੈਟਰੋ ਸਟੇਸ਼ਨ ਦੇ ਅਕਸ਼ਰਧਾਮ। ਟਾਈਮ 2:15 ਹੋ ਗਏ। ਆਹ ਸਾਹਮਣੇ ਲਿਫਟ ਰਹੀ, ਲਿਫਟ ਤੇ ਜਾਣਾ ਥੱਲੇ। ਹੈਲੋ, ਉਹ ਤੁਸੀਂ ਇੱਥੇ, ਕਮਾਲ ਹੋ ਗਈ ਤੁਹਾਡੇ ਲਈ। ਹੈਂ, ਚਲੀਏ ਫਿਰ ਹੁਣ ਇਧਰੋਂ ਬਾਹਰ ਨਿਕਲਣਾ ਆਪਾਂ। ਉਹ ਸਾਹਮਣੇ ਅਕਸ਼ਰਧਾਮ ਰਿਹਾ, ਇੱਧਰ ਮੈਂ ਦਿਖਾਵਾਂ, ਉਹ ਰਿਹਾ ਅਕਸ਼ਰਧਾਮ, ਆ ਰਿਹਾ ਜੀ ਅਕਸ਼ਰਧਾਮ। ਤੇ ਆਪਾਂ ਇੱਥੋਂ ਲਿਫਟ ਲੈ ਕੇ ਥੱਲੇ ਜਾਣਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ ਇੰਨੇ ਤਾਂ ਬਟਨ ਹੁਣ ਕਿੱਧਰ ਜਾਂ? ਲੋਅਰ ਗਰਾਊਂਡ ਹੈ ਨਾ, ਗਰਾਊਂਡ ਹੈ ਨਾ,
ਗਰਾਊਂਡ, ਲੋਅਰ ਗਰਾਊਂਡ ਹੋ ਗਿਆ, ਬੇਸਮੈਂਟ ਤੇ ਚੱਲ
ਹਾਂ, ਬੇਸਮੈਂਟ ਚਲੇ ਜਾਓਗੇ ਨਾ। ਸੋ ਇਹ ਸੀ ਜੀ ਅਕਸ਼ਰਧਾਮ ਦਾ ਆਪਣਾ ਸਫ਼ਰ। ਆ ਰਿਹਾ ਅਕਸ਼ਰਧਾਮ ਦਾ ਆਪਣਾ ਮੈਟਰੋ ਸਟੇਸ਼ਨ, ਇੱਥੇ ਆਪਾਂ ਪਹੁੰਚ ਗਏ। ਤੇ ਹੁਣ ਇੱਧਰਲੇ ਪਾਸੇ ਆ ਮੇਰੇ ਖਿਆਲ ਨਾਲ ਅਕਸ਼ਰਧਾਮ, ਇੱਧਰਲੇ ਪਾਸੇ ਚੱਲਦੇ ਆ। ਤੇ ਇੱਧਰ ਆ ਸਾਰਾ ਮਾਹੌਲ ਰਿਹਾ। ਇੱਧਰੋਂ ਬਾਹਰ ਨਿਕਲੇ ਸੀ, ਲਿਫਟ ਲੈ ਕੇ ਆਏ ਸੀ ਉੱਪਰੋਂ। ਸੋ ਪੁੱਛਦੇ ਆ ਕਿਸੇ ਨੂੰ ਅਕਸ਼ਰਧਾਮ ਕਿਹੜੇ ਪਾਸੇ ਆ। ਇੱਥੇ ਵੀ ਪੈਸੇ ਪਾਰਕਿੰਗ ਲੱਗ ਸਕਦੀ ਆ, ਪਤਾ ਨਹੀਂ ਕੀ ਰੇਟ ਹਿਸਾਬ ਕਿਤਾਬ ਆ, ਪਰ ਚਲੋ ਤੁਰ ਕੇ ਜਾਂਦੇ ਹਾਂ ਹੁਣ ਅਕਸ਼ਰਧਾਮ ਤੱਕ। 300-400 ਮੀਟਰ ਤੱਕ, ਅੱਧਾ ਕਿਲੋਮੀਟਰ ਹੀ ਆ। ਚੱਲੇ ਆ ਸੰਗਤ ਅਕਸ਼ਰਧਾਮ ਦੇ ਦਰਸ਼ਨ ਕਰਨ। ਚਲੋ ਬੁਲਾਵਾ ਆਇਆ ਹੈ, ਆਇਆ ਹੈ।
ਜੈ ਹੋ। ਲਓ ਬਈ, ਮੰਡੇ ਨੂੰ ਇਹ ਬੰਦ ਰਹਿੰਦਾ ਤੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 6:30 ਤੱਕ, 6:30 ਵਜੇ ਤੱਕ ਐਂਟਰੀ ਹੁੰਦੀ ਆ। ਉਹ ਜਾਣਾ ਹੁਣ ਆਪਾਂ ਐਂਟਰੀ ਕਰਨੀ ਆ। ਆ ਰਿਹਾ ਮੇਨ। ਇਧਰ ਬਾਹਰੋਂ ਵੀ ਆ ਸਕਦੇ ਹਾਂ, ਅਸੀਂ ਪੁੱਠੇ ਪਾਸੋਂ ਆ ਗਏ ਮੈਟਰੋ ਸਟੇਸ਼ਨ ਦੇ ਬੈਕ ਸਾਈਡ ਤੋਂ ਆਏ ਹਾਂ ਅਸੀਂ। ਤੇ ਸਵਾਮੀ ਨਾਰਾਇਣ ਅਕਸ਼ਰਧਾਮ ਮੰਦਿਰ ਐਂਟਰੀ ਆ ਗਈ ਯਾਰ। ਵਾਹਿਗੁਰੂ ਜੀ। ਉਹ ਰਿਹਾ ਜੀ ਆਪਣਾ ਅਕਸ਼ਰਧਾਮ ਮੰਦਿਰ। ਹੁਣ ਪੋਲਿਊਸ਼ਨ ਜਿਹਾ ਕਰਕੇ ਦੇਖਦਾ ਨਹੀਂ ਸਾਫ਼, ਪਰ ਇਹ ਰਿਹਾ ਅਕਸ਼ਰਧਾਮ ਮੰਦਿਰ, ਨੇੜੇ ਹੀ ਆ। ਅਕਸ਼ਰਧਾਮ 'ਚ ਕੋਈ ਵੀ ਇਲੈਕਟ੍ਰੋਨਿਕ ਸਮਾਨ ਨਹੀਂ ਅੰਦਰ ਲੈ ਕੇ ਜਾਣਾਗਾ, ਤੇ ਨਾ ਕੋਈ ਨਸ਼ਾ ਪੱਤਾ ਤੇ ਡਰੋਨ, ਮੋਬਾਈਲ ਕੁਛ ਨਹੀਂ ਅਲਾਊਡ ਹੈਗਾ। ਮਤਲਬ ਇਲੈਕਟ੍ਰੋਨਿਕ ਸਮਾਨ ਕੁਛ ਵੀ ਅਲਾਊਡ ਨਹੀਂ ਹੈਗਾ। ਐਂਟਰੀ ਹੋਣ ਲੱਗੀ ਹੈ ਜੀ ਇੱਥੇ। ਇੱਥੇ ਕੋਈ ਬੈਗ ਹੈਗਾ ਤਾਂ ਉਹ ਚੈੱਕ ਹੁੰਦਾ ਉਹਦਾ ਨਾਰਮਲ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ, ਬਸ ਨਾਰਮਲ ਜਿਹਾ। ਤੇ ਆਹ ਪਾਰਕਿੰਗ ਹੈ ਕਾਰ ਦੀ, 70 ਰੁਪਏ ਪਾਰਕਿੰਗ ਹੈ 6 ਘੰਟਿਆਂ ਦੀ, ਠੀਕ ਹੈ। ਬੱਸ ਦੀ 200 ਰੁਪਏ 6 ਘੰਟਿਆਂ ਦਾ, ਟੈਂਪੂ ਟਰੈਵਲ ਦਾ 100 ਰੁਪਈਆ, ਮੋਟਰ ਬਾਈਕ ਦਾ 30 ਰੁਪਈਏ। ਤੇ ਆਹ ਪਾਰਕਿੰਗ ਦਾ ਮਾਹੌਲ ਆ ਇੱਧਰ, 70 ਰੁਪਈਏ ਤੇ ਠੀਕ ਹੈ, ਸੇਫ ਹੈ ਕੰਮ। ਪੁੱਛਿਆ ਸੀ ਕਿਸੇ ਤੋਂ, ਬਸ ਮੈਂ ਵੈਸੇ ਨਹੀਂ ਲਿਆ ਹੈਗਾ, ਮੈਂ ਆਪਦੇ ਆਰਾਮ ਨਾਲ ਆਇਆ ਇੱਧਰ। ਗੱਡੀ ਦੀ ਕੋਈ ਰਸਤੇ 'ਚ ਟੈਨਸ਼ਨ ਨਹੀਂ ਕਿ ਹੁਣ ਆਰਾਮ ਨਾਲ ਇੱਥੋਂ ਉਹ ਸਾਹਮਣੇ ਮੈਟਰੋ ਸਟੇਸ਼ਨ ਆ, ਉਹ ਰਿਹਾ ਸਾਹਮਣੇ, ਤੇ ਉੱਥੋਂ ਆਰਾਮ ਨਾਲ ਆ ਗਏ। ਇਹਦੇ ਨੇੜੇ ਹੀ ਗਾਜ਼ੀਆਬਾਦ ਦਾ ਆਪਣਾ ਉਹ ਜਾਂਦਾ ਹਾਈਵੇ ਪੂਰਾ। ਆਹ ਚੀਜ਼ਾਂ ਅੰਦਰ ਅਲਾਊਡ ਨਹੀਂ ਹੈਗੀਆਂ, ਬਲੂਟੁੱਥ, ਹੈੱਡਫੋਨ ਤੇ ਸਮਾਰਟ ਵਾਚ, ਕੈਮਰਾ, ਸਭੀ ਇਲੈਕਟ੍ਰੋਨਿਕ, ਸਭੀ ਬੈਗ ਤੇ ਲੇਡੀਜ਼ ਹੈਂਗਿੰਗ ਪਰਸ, ਛਾਤਾ, ਖਾਦ ਔਰ ਪੇय ਪਦਾਰਥ ਕੋਈ ਵੀ ਨਹੀਂ। ਪਾਣੀ ਦੀ ਬੋਤਲ ਲੈ ਕੇ ਜਾ ਸਕਦੇ ਹੋ। ਉਹ ਸਾਹਮਣੇ ਬਾਥਰੂਮ ਆ ਗਏ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਮੈਨੂੰ ਇੱਥੋਂ ਹੀ ਵਾਪਸ ਜਾਣਾ ਪੈਣਾ। ਆਹ ਜਿਹੜੀਆਂ ਚੀਜ਼ਾਂ ਇੱਥੇ ਜਮ੍ਹਾਂ ਹੋ ਸਕਦੀਆਂ ਤੇ ਆਹ ਚੀਜ਼ਾਂ ਨਵੀਂ ਨਹੀਂ ਜਮ੍ਹਾਂ ਹੋ ਸਕਦੀਆਂ। ਪਾਣੀ ਦੀ ਬੋਤਲ, ਸ਼ਿਸ਼ੂ ਆਹਾਰ, ਖਾਦ, ਕਮਰ ਬੈਲਟ, ਮਨੀ ਪਰਸ, ਨਗਦ ਕੈਸ਼ ਤੇ ਜਵੈਲਰੀ, ਪਾਸਪੋਰਟ ਨਹੀਂ ਜਮ੍ਹਾਂ ਹੋ ਸਕਦਾ। ਨਸ਼ੀਲੇ ਪਦਾਰਥ, ਠੀਕ ਹੈ ਜੀ, ਨਹੀਂ ਲੈ ਜਾ ਸਕਦੇ, ਉਹ ਲਿਖਿਆ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ। ਸੋ ਮੁੜ ਕਿੱਧਰ ਗਏ? ਠੀਕ ਹੈ। ਗਰਮੀ ਚ ਆਉਣ ਦਾ ਕੋਈ ਫਾਇਦਾ ਨਹੀਂਗਾ ਇੱਥੇ ਤਾਂ, ਮਤਲਬ ਇਹੋ ਜਿਹੇ ਮੌਸਮ ਚ ਆਵੇ ਅਕਤੂਬਰ ਨਵੰਬਰ ਚ। ਆਹ ਮੌਸਮ ਠੀਕ ਹੈ, ਹੁਣ ਧੁੱਪ ਤਾਂ ਲੱਗੀ ਜਾਂਦੀ ਹੈ, ਬਟ ਕੀ ਹੈ ਕਿ ਠੀਕ ਹੈ ਨਾਰਮਲ, ਪਸੀਨਾ ਪਸੀਨਾ ਵੀ ਨਹੀਂ ਆਉਂਦਾ ਪਿਆ ਹੈਗਾ। ਚੜ੍ਹਦੀ ਕਲਾ ਵਾਲਾ ਕੰਮ ਆ ਪੂਰਾ। ਕਲੋਕ ਰੂਮ ਨੂੰ ਐਂਟਰ ਕਰ ਗਏ ਆਪਾਂ। ਆਹ ਕਲੋਕ ਰੂਮ ਨਹੀਂ, ਆਹੋ ਸਮਾਨ ਕਕਸ਼ ਡਿਪੋਜ਼ਿਟ ਇੱਥੇ ਜਮ੍ਹਾਂ ਕਰਾਉਣੇ ਆ। ਤੇ ਮੈਂ ਗੱਡੀ ਦੀ ਚਾਬੀ ਪੁੱਛਣੀ ਸੀ, ਇਹ ਵੀ ਰੱਖ ਸਕਦੇ ਕਿ ਨਹੀਂ ਰੱਖ ਸਕਦੇ? ਐਵੇਂ ਫੜੀ ਗਈ ਫੇਰ ਟੈਨਸ਼ਨ ਬਣ ਜਾਣਾ। ਤੇ ਅੱਗੇ ਮੇਰਾ ਨਾ ਜਦੋਂ ਮੈਂ ਪਿਛਲੀ ਵਾਰੀ 10 ਸਾਲ ਪਹਿਲਾਂ ਆਇਆ ਸੀਗਾ, ਉਦੋਂ ਮੇਰੇ ਨਾ ਕੰਨਾਂ 'ਚ ਹੈੱਡਫੋਨ ਲੱਗੇ ਹੁੰਦੇ ਸੀਗੇ, ਉਹ ਮੇਰੇ ਇੱਥੇ ਲਮਕੇ ਜਾਂਦੇ ਸੀਗੇ ਤੇ ਇਹਨਾਂ ਨੇ ਮੇਰਾ 500 ਰੁਪਏ ਚਲਾਨ ਕੀਤਾ ਸੀਗਾ। ਪਹਿਲਾਂ ਪਤਾ ਨਹੀਂ ਲੱਗਿਆ, ਜਦੋਂ ਵਾਪਸੀ ਜਾਣ ਲੱਗੇ ਉਹਨਾਂ ਨੇ ਵੇਖ ਲਿਆ ਕਿਤੇ, ਉਦੋਂ ਚਲਾਨ ਕਰਤਾ। ਤਾਂ ਕਰਕੇ ਇੱਥੇ ਥੋੜ੍ਹਾ ਜਿਹਾ ਬਚ ਕੇ ਚੱਲਣਾ ਪੈਂਦਾ।
ਚਲੋ ਭਾਈ, ਹੁਣ ਇੱਥੇ ਸਮਾਨ ਜਮ੍ਹਾਂ ਕਰਾਉਂਦੇ ਆ। ਆਹ ਦਿੱਤੀ ਹੈ ਵੀ ਇਹਦੇ ਵਿੱਚ ਕੀ ਕੁਛ ਹੈਗਾ। ਪਰ ਲੋਸ ਟੋਕਨ 100 ਰੁਪਿਆ ਫਾਈਨ ਹੈ ਤੇ ਇਹਦੇ ਪੈਸੇ ਵੀ ਹੈਗੇ, ਚਾਰਜਿਸ ਦਾ ਪਤਾ ਨਹੀਂਗਾ, ਜੁਰਮਾਨਾ ਦੇਣਾ ਪੜੇਗਾ ਜੇ ਆਹ ਗੁਆਚ ਗਿਆ ਤਾਂ। ਵੈਸੇ ਫ੍ਰੀ ਹੈ ਮੇਰੇ ਖਿਆਲ ਨਾਲ। ਨਗਦ, ਗਹਿਣੇ, ਪਾਸਪੋਰਟ, ਬੈਲਟ, ਮਨੀ ਪਰਸ, ਚਾਹ ਵਾ, ਪਾਣੀ ਕੀ ਬੋਤਲ ਵੇ ਪਦਾਰਥ ਜਮ੍ਹਾਂ ਨਹੀਂ ਹੋਣਾ, ਪਾਸਪੋਰਟ ਜਮ੍ਹਾਂ ਨਹੀਂ ਹੋਣਾਗਾ। ਮੋਬਾਈਲ, ਸਮਾਰਟ ਵਾਚ, ਖਿਡੌਣੇ, ਛਾਤਾ ਆਟੋਮੈਟਿਕ ਜਮ੍ਹਾਂ ਹੋਊਗਾ, ਠੀਕ ਹੈ। ਤੇ ਚੱਲ ਇੱਥੇ ਲਿਖਦੇ ਆ ਵੀ ਕੀ ਕੁਛ ਹੈਗਾ ਵਿੱਚ। ਆਹ ਲਿਖਤਾ ਵੀ ਕੀ ਕੀ ਸਮਾਨ ਵਿੱਚ ਹੈਗਾ, ਉਹ ਇਹਦੇ ਤੇ ਟਿਕ ਮਾਰ ਕੇ ਜਾਂ ਲਿਖਣਾ ਪੈਂਦਾ ਵੀ ਇੰਨਾ ਕੁਛ ਹੈਗਾ। ਪਾਵਰ ਬੈਂਕ ਵੀ ਹੈਗਾ ਆਪਣੇ ਕੋਲੇ। ਚਲੋ ਵੀ ਚੱਲਦੇ ਹਾਂ ਅੱਗੇ ਤੇ ਕੀ ਮਾਹੌਲ ਬਣਦਾ ਅੱਗੇ ਵੇਖਦੇ ਹਾਂ। ਆ ਗਈ ਉਹ ਟਰੇ ਜੀ। ਅੱਛਾ, ਟਰੇ ਚੱਕਣੀ ਪੈਂਦੀ ਇੱਥੋਂ, ਟਰੇ 'ਚ ਰੱਖਣਾ ਪੈਂਦਾ ਮੋਬਾਈਲ ਮੂਲ ਜਿਹੜਾ ਕੁਝ ਹੈਗਾ। ਚੱਲ ਵੀ ਟਰੇ ਚੱਕ ਲਈ ਆਪਾਂ। ਸ਼ਾਇਦ ਇਸ ਤੋਂ ਬਾਅਦ ਆਪਣਾ ਸਮਾਨ ਜਮ੍ਹਾਂ ਹੋ ਜਾਊਗਾ। ਸੋ ਇਸ ਤੋਂ ਬਾਅਦ ਹੀ ਆਪਾਂ ਮਿਲਾਂਗੇ ਹੁਣ ਵਾਪਸੀ ਤੇ। ਸੋ ਸਮਾਂ 8:06 ਤੇ ਅਸੀਂ ਹੁਣ ਆਏ ਹਾਂ ਬਾਹਰ ਅਕਸ਼ਰਧਾਮ ਚੋਂ। ਸੋ 260 ਰੁਪਏ ਦੇ ਵਿੱਚ ਇੱਕ ਪੈਕੇਜ ਮਿਲਦਾ ਅੰਦਰ ਜਾ ਕੇ। ਐਂਟਰੀ ਫ੍ਰੀ ਹੈ ਮੰਦਰ ਦੀ, ਐਂਟਰੀ ਫ੍ਰੀ ਹੈ ਮੰਦਰ ਦੀ, ਪਰ ਅੰਦਰ ਜਾ ਕੇ ਇੱਕ ਦੋ ਸਕਰੀਨਾਂ ਜੀਆਂ, ਪੈਕੇਜ ਕਿਵੇਂ ਲਾ ਲਓ ਵੀ ਤਿੰਨ ਚਾਰ ਕਮਰੇ ਜਿਹੇ ਆਉਂਦੇ, ਉਹਦੇ ਵਿੱਚ ਕੁਛ ਨਾ ਕੁਛ ਦਿਖਾਇਆ ਜਾਂਦਾ ਹੈ, ਪ੍ਰੈਜੈਂਟੇਸ਼ਨ ਕੀਤੀ ਜਾਂਦੀ ਹੈ, ਇੱਕ ਬੋਟਿੰਗ ਕੀਤੀ ਜਾਂਦੀ ਹੈ। ਉਹਦੇ 260 ਰੁਪਏ ਰੇਟ ਹੈ। ਸੋ ਉਹਦੇ ਤੇ ਤੁਹਾਡਾ 2-2.5 ਘੰਟੇ ਲੱਗ ਜਾਂਦੇ ਆ। ਤੇ ਉਸ ਤੋਂ ਬਾਅਦ 110 ਰੁਪਏ ਜਿਹੜਾ ਟਿਕਟ ਹੈਗੀ ਆ, ਉਹਦੀ ਹੈਗੀ ਆ ਲੇਜ਼ਰ ਸ਼ੋਅ, ਇੱਕ ਤਰ੍ਹਾਂ ਦਾ ਵਾਟਰ ਸ਼ੋਅ ਕਹਿੰਦੇ ਆ, ਵਾਟਰ ਸ਼ੋਅ, ਸੋ ਉਹਦੀ ਹੁੰਦੀ ਹੈ। ਸੋ ਹੁਣ ਸਾਰਾ ਅਸੀਂ 3 ਕੁ ਵਜੇ ਗਏ ਸੀ, ਯਾਦ ਨਹੀਂ ਹੁਣ ਕਿੰਨੇ ਵਜੇ ਗਏ ਸੀਗੇ, ਤੇ ਉੱਥੋਂ ਹੁਣ 8 ਵਜੇ ਬਾਹਰ ਆਏ ਆ, ਹੁਣ ਜਾ ਕੇ ਪ੍ਰੋਗਰਾਮ ਖਤਮ ਹੋਇਆ। ਸਹੀ ਤੁਸੀਂ 2 ਵਜੇ ਐਂਟਰ ਕਰ ਜਾਓ ਨਾ, ਸਹੀ ਹੈ, 2 ਵਜੇ ਐਂਟਰ ਕਰ ਜਾਓ ਤਾਂ 2 ਵਜੇ ਐਂਟਰ ਕਰਕੇ ਤੁਸੀਂ ਸਾਰਾ ਮੰਦਿਰ ਆਰਾਮ ਨਾਲ ਘੁੰਮ ਫਿਰ ਕੇ ਤੁਹਾਡਾ 5:30 ਵਜੇ ਸਾਡਾ ਸਮਾਪਤੀ ਹੋ ਜਾਂਦੀ ਹੈ ਤੇ 7:15 ਵਜੇ ਵਾਟਰ ਸ਼ੋਅ ਦੀ ਦੁਬਾਰਾ ਤਿਆਰੀ ਹੁੰਦੀ ਆ, ਸ਼ੁਰੂ ਹੁੰਦਾ ਵਾਟਰ ਸ਼ੋਅ ਜਿਹੜਾ 7:15 ਵਜੇ ਤਿਆਰ ਸ਼ੁਰੂ ਹੁੰਦਾ। ਤੇ ਬਾਕੀ ਖਾਣ ਪੀਣ ਨੂੰ ਉੱਥੇ ਮਿਲ ਜਾਂਦਾ, ਪਾਣੀ ਦੀ ਬੋਤਲ ਨਾਲ ਲੈ ਕੇ ਜਾਓ, ਪਾਣੀ ਨਾਲ ਮਤਲਬ ਭਰ ਸਕਦੇ ਹੋ, ਉੱਥੇ ਫ੍ਰੀ ਪਾਣੀ ਦੀ ਸੁਵਿਧਾ ਹੈਗੀ ਆ। ਬੈਲਟ ਲੈ ਕੇ ਜਾ ਸਕਦੇ ਹੋ ਤੇ ਗੱਡੀ ਦੀ ਚਾਬੀ ਵੀ ਨਾਲ ਲੈ ਗਿਆ ਸੀ ਮੈਂ। ਤੇ ਹੋਰ ਵਾਹਿਗੁਰੂ ਜੀ ਕੁਛ ਭੁੱਲ ਤਾਂ ਨਹੀਂ ਗਿਆ। ਫੋਨ ਨਹੀਂ ਅਲਾਊਡ ਹੈਗੇ ਗੇ ਤੇ ਕੇਬਲ, ਚਾਰਜਰ, ਪਾਵਰ ਬੈਂਕ ਕੁਛ ਵੀ ਅਲਾਊਡ ਨਹੀਂ ਸੀਗਾ। ਹੁਣ ਸਾਨੂੰ ਮਿਲਿਆ, ਹੁਣ ਫੋਨ ਤੇ ਮਿਸ ਕਰ ਲਾਂ ਤੇ ਬਿਨਾਂ ਫੋਨ ਤੋਂ ਉੱਥੇ ਟਾਈਮ ਕੱਢਣਾ। ਜਦੋਂ 5:30 ਵਿਹਲੇ ਹੋ ਗਏ ਖਾ ਪੀ ਕੇ 6 ਵਜੇ, ਤੇ ਉਸ ਤੋਂ ਬਾਅਦ 7:15 ਵਜੇ ਤੱਕ ਸਾਨੂੰ ਇੱਕ ਤਾਂ ਘੜੀ ਨਹੀਂ ਲੱਗੀ, ਕਿਤੇ ਵੀ ਨਹੀਂ ਘੜੀ ਹੈਗੀ, ਕਿਸੇ ਤੇ ਬੰਨੀ ਹੈ, ਦੂਜੀ ਟਿਕ ਟਿਕ ਵਾਲੀ ਉਹ ਤਾਂ ਚੱਲ ਠੀਕ ਹੈ, ਸੂਈਆਂ ਵਾਲੀ, ਤੇ ਜਿਹੜੀ ਹੈਗੀ ਆ ਕੀ ਕਹਿੰਦੇ ਰੱਬ ਤੁਹਾਡਾ ਭਲਾ ਕਰੇ ਨੰਬਰਿੰਗ ਵਾਲੀ, ਉਹ ਨਹੀਂ ਉੱਥੇ ਅਲਾਊਡ ਹੈਗੀ ਜੀ। ਤੇ ਟਾਈਮ ਦਾ ਨਾ ਸਪੈਂਡ ਹੋਵੇ, ਬੜਾ ਔਖਾ ਸੀਗਾ। ਚਲੋ ਠੀਕ ਠਾਕ ਮੁੜਿਆ ਏ ਜੀ। ਤੇ ਇਹ ਸੀ ਸਾਡਾ ਸਫ਼ਰ। ਹੁਣ ਚੱਲਦੇ ਹਾਂ ਮੈਟਰੋ ਦੇ ਵਿੱਚ। ਉਹ ਸਾਡੀ ਮੈਟਰੋ ਸਾਹਮਣੇ ਜਾਈ ਜਾਂਦੀ ਆ, ਇੱਥੇ ਮੈਟਰੋ ਜਾਈ ਜਾਂਦੀ ਆ। ਤੇ ਇੱਥੇ ਵਾਸ਼ਰੂਮ ਹੁਣ ਯੂਜ਼ ਕਰਨ ਲੱਗੇ ਆ, ਇੱਧਰਲੇ ਪਾਸੇ ਬਾਹਰ ਨਿਕਲੇ ਆ, ਹੁਣ ਮੈਟਰੋ ਚੱਲਦੇ ਆ। ਹੋਰ ਕੋਈ ਗੱਲਬਾਤ ਹੋਰ ਰਹਿ ਗਈ ਹੋਵੇ ਤਾਂ, ਕੋਈ ਰਹਿ ਤਾਂ ਨਹੀਂ ਗਈ ਕਿ ਹੁਣ ਯਾਦ ਕਰਨੀ ਪੈਣੀ ਆ ਗੱਲਬਾਤ।
ਬਾਕੀ ਸ਼੍ਰੀ ਸਾਹਿਬ ਮੇਰੇ ਪਾਇਆ ਸੀਗਾ, ਕੁਛ ਨਹੀਂ ਕਿਹਾ ਸ਼੍ਰੀ ਸਾਹਿਬ ਬਾਰੇ ਤਾਂ, ਕਹਿੰਦੇ ਚਲੇ ਜਾਓ। ਤੇ ਵਧੀਆ ਸੀ ਪ੍ਰੋਗਰਾਮ, ਓਕੇ ਬੋਟਾ। ਬੋਟਿੰਗ ਵਾਲਾ ਕੰਮ ਠੀਕ ਸੀ ਤੇ ਵਾਟਰ ਸ਼ੋਅ ਵਾਲਾ ਠੀਕ ਸੀਗਾ, ਬਾਕੀ ਤਾਂ ਠੀਕ ਠਾਕ ਹੈ। ਮਤਲਬ ਇੰਜੋਏ ਕਰ ਵੀ ਸਕਦੇ ਹੋ ਤੇ ਨਹੀਂ ਕਰ ਸਕਦੇ, ਤੁਹਾਡੇ ਤੇ ਡਿਪੈਂਡ ਕਰਦਾ। ਤੇ 2 ਵਜੇ ਤੁਸੀਂ ਐਂਟਰੀ ਕਰ ਜਾਓ ਤਾਂ ਵਧੀਆ। ਚੱਲਦੇ ਹਾਂ ਵਾਪਸੀ। 256 ਰੁਪਏ ਸੈਕਟਰ 8 ਦੇ ਲੱਗਦੇ ਆ 4 ਜਣੇ ਦੇ, ਇੱਕ ਜਣੇ ਦਾ 65 ਰੁਪਏ ਕਿਰਾਇਆ। ਤੇ ਆਹ ਆ ਗਈਆਂ ਆਪਣੀਆਂ ਟਿਕਟਾਂ। ਚਲੋ ਜੀ ਚੱਲੀਏ, 4 ਹੀ ਆ ਨਾ, 4 ਟਿਕਟਾਂ। ਚਲੋ ਵੀ ਚੱਲੀਏ ਹੁਣ ਆਪਾਂ ਵਾਪਸੀ ਤੇ। ਹੁਣ ਵਾਪਸੀ ਤੇ ਕੀ ਦਿਖਾਵਾਂ ਤੁਹਾਨੂੰ, ਗੁਰਦੁਆਰਾ ਸਾਹਿਬ ਜਾ ਕੇ ਗੱਲ ਕਰਦੇ ਆ ਨਾ। ਚਲੋ ਵੀ ਆ ਜਾਓ। ਸੋ ਇਹ ਹੈ ਅਕਸ਼ਰਧਾਮ ਦਾ ਰੇਲਵੇ ਸਟੇਸ਼ਨ ਰਾਤ ਦਾ। ਤੇ ਆਪਣੀ ਜਿਹੜੀ ਕੀ ਕਹਿੰਦੇ ਆ ਟ੍ਰੇਨ ਕੋਚਿਸ 8 ਡੱਬੇ ਆਉਣਗੇ ਤੇ 1 ਮਿੰਟ 'ਚ ਦਵਾਰਕਾ 21 ਮੈਟਰੋ ਆ ਰਹੀ ਹੈ। ਸਾਹਮਣੇ ਦੀਦੀ ਹੈ, ਕਿਸੇ ਪਾਸੇ ਨਹੀਂ, ਉਹ ਮੋੜ ਪੈਂਦਾ, ਉਧਰਲੇ ਪਾਸੇ ਮੋੜ ਪੈਂਦਾ, ਉਹ ਇੱਧਰ ਨਾ ਟਰਨ ਪੈਂਦਾ। ਸੋ ਵਧੀਆ ਸਫ਼ਰ ਰਿਹਾ ਸਾਰਾ, ਸ਼ਾਨਦਾਰ ਸਫ਼ਰ ਰਿਹਾ ਇਹ ਅਕਸ਼ਰਧਾਮ ਦਾ। ਵੈਸੇ ਪਹਿਲਾਂ ਮੈਂ ਜਾਣਾ ਨਹੀਂ ਸੀਗਾ, ਪਰ ਚਲੋ ਵਧੀਆ, ਮਤਲਬ ਕਿ ਦਾਣਾ ਪਾਣੀ ਚਲੋ ਅੰਦਰਲਾ ਲਿਖ ਲਿਆ ਵਾਹਿਗੁਰੂ ਨੇ ਤੇ ਆਪਾਂ ਜਾ ਆਏ, ਠੀਕ ਹੈ। ਹੋਰ ਕੋਈ ਗੱਲਬਾਤ ਮੈਨੂੰ ਸੋਝਦੀ ਨਹੀਂ ਪਈਗੀ, ਕਿਉਂਕਿ ਹੁਣ ਹੀ ਫੋਨ ਮਿਲਿਆ ਤੇ ਕੀ ਜਾਣਕਾਰੀ ਦੇਣੀ ਆ ਹੁਣ ਇਹ ਯਾਦ ਨਹੀਂ ਰਹਿੰਦਾ ਗਾ। ਚੱਲਦੇ ਹਾਂ ਹੁਣ ਉੱਥੇ ਗੁਰਦੁਆਰਾ ਸਾਹਿਬ। ਇਸ ਟਾਈਮ ਮੈਟਰੋ ਸਾਰੀ ਖਾਲੀ ਹੋ ਜਾਂਦੀ ਆ ਇੱਥੇ ਜੇ ਆ ਕੇ ਦਵਾਰਕਾ 14/11 ਤੋਂ ਲੈ ਕੇ, ਤੇ ਬਸ ਪਹੁੰਚ ਗਏ ਥੋੜ੍ਹੇ ਟਾਈਮ ਨੂੰ। ਟਾਈਮ ਪਤਾ ਨਹੀਂ ਕੀ ਹੋ ਗਿਆ, ਟਾਈਮ 9:50, 10:15 ਪਹੁੰਚ ਜਾਂਗੇ ਗੁਰੂ ਘਰ। ਬਸ ਇੱਕ ਸਟੇਸ਼ਨ ਹੋਰ ਰਹਿ ਗਿਆ ਆਪਣਾ, ਪਹੁੰਚ ਜਾਂਗੇ। ਸੋ ਇਹ ਰਹੀ ਆਪਣੀ ਮੈਟਰੋ, ਇਹ ਟੇਢੀ ਜਿਹੀ ਖੜ੍ਹਦੀ ਹੈ ਨਾ, ਵੀ ਬੈਂਡ ਜਿਹਾ ਪਾ ਕੇ ਆ ਸਾਰੀਆਂ ਜਿੱਥੇ ਸਟੇਸ਼ਨ ਜੇ ਆ ਦਵਾਰਕਾ ਵਾਲੇ। ਸੋ ਇਹ ਸੀ ਆਪਣਾ ਸਫ਼ਰ, ਕਿਉਂਕਿ ਅੰਦਰ ਫੋਨ ਅਲਾਊਡ ਨਹੀਂ ਗੇ, ਨਹੀਂ ਤਾਂ ਅਕਸ਼ਰਧਾਮ ਤੁਹਾਨੂੰ ਦਿਖਾਉਣ ਦੇ। ਇਹ ਸੀ ਆਪਣਾ ਸਫ਼ਰ ਹੀ। ਮੈਨੂੰ ਨਾ ਪਤਾ ਕੀ ਹੈ, ਮੈਂ ਸ਼ੁਰੂ ਤੋਂ ਕਰ ਲੈਣਾ, ਬਾਅਦ 'ਚ ਮੈਨੂੰ ਪਤਾ ਨਹੀਂ ਲੱਗਦਾ ਇਹ ਸਟੋਰੀ ਕੀ ਬਣ ਗਈ। ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਉਹ ਜਾਂਦੀ ਆਪਣੀ ਮੈਟਰੋ, ਠੀਕ ਹੈ। ਤੇ ਚੱਲਦੇ ਹਾਂ ਹੁਣ ਗੁਰੂ ਘਰ। ਸੋ ਇੱਥੋਂ ਫਤਿਹ ਬੁਲਾਉਂਦੇ ਆ ਜੀ, ਸਮਾਪਤੀ ਕਰਦੇ ਹਾਂ ਵੀਡੀਓ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਆਪਾਂ ਜਾਵਾਂਗੇ ਲਿਫਟ ਤੇ ਜੀ ਤੋਂ ਵਾਪਸ ਆਊਗੀ।